ਬੱਤੀ ਕੈਮਰੇ ਕੱਲਾ ਜੱਟ ਨੂੰ ਵੇਖਣਾ, ਤੈਨੂੰ ਠਾ ਠਾ ਵੱਜੂ। ਔਰ ਆ ਪੁੱਛੂ ਸਵਾਲ ਤੈਨੂੰ, ਸਿਕਿਉਰਿਟੀ ਵਿਡਰਾਅ ਕਰਨੀ ਹੈ, ਸਿਕਿਉਰਿਟੀ ਵਿਡਰਾਅ ਕਰ ਲਈ ਮਿੱਤਰਾ, ਗੋਲੀ ਮਰਵਾਣੀ ਹੈ, ਗੋਲੀ ਮਰਵਾ ਲਈ, ਜਿੱਥੇ ਤੇਰਾ ਵੱਸ ਚੱਲਦਾ ਵੱਸ ਜ਼ੋਰ ਲਾ ਲਈ, ਮਗਰ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਫੇਰ ਨਾ ਚੀਕਾਂ ਕੱਢੀ। ਭਗਵੰਤ ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ। ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ, ਐਕਸਾਈਜ਼ ਮੰਤਰੀ ਨੂੰ ਬੇਨਤੀ ਹਰਪਾਲ ਚੀਮੇ ਨੂੰ ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ। ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, ਛੇ ਮਹੀਨਿਆਂ ਚੀਕਾਂ ਹੀ ਮਾਰੀ ਗਿਆ, ਮਜੀਠੀਆ ਹੈ ਮਜੀਠੀਆ ਓ। ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਚੇਤੇ ਆਈ ਗਿਆ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ। ਕਹਿੰਦਾ ਮਜੀਠੀਆ ਸਰਾਣਾ ਮੰਗਦਾ, ਤੇ ਉਹਦੇ ਪੁੱਤਾ ਸਰਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ। ਇਸ ਲਈ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬ੍ਰੈਡ ਮੰਗਦਾ ਸੀ। ਉਹ ਗੁਰੂਆ, ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ। ਜਦੋਂ ਤੂੰ ਗਾਰਲਿਕ ਬ੍ਰੈਡ ਕਹਿਤੀ, ਅੱਧੇ ਅੱਧਾ ਜੇਲ੍ਹ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ, ਭਾਵੇਂ ਮੈਂ ਨਹੀਂ ਖਾਂਦਾ ਸੀ, ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ। ਇਸ ਲਈ ਨਾ ਇਹਨਾਂ ਨੂੰ ਕਹੋ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ। ਛੇ ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ, ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਮਜੀਠੀਆ ਹੈ, ਮਜੀਠੀਆ ਉਹ, ਮਜੀਠੀਆ ਹੈ। ਮੈਂ ਕਿਹਾ ਜਿੱਦਣ ਮਜੀਠੀਆ ਆ ਗਿਆ ਤੇ ਤਾਂ ਧੜਕੂ ਵੱਜਣ ਆ ਗਏ ਤੇ ਤਾਂ ਧੜਕੂ ਵੱਜਣ। ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ, ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਤੁਹਾਨੂੰ ਵੜਨ ਦਿੱਤਾ ਅੰਦਰ? ਕੱਲ ਪ੍ਰੈਸ ਨੂੰ, ਕੱਲ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣਿਓ। ਇੱਥੇ ਇੱਕ ਅਫਸਰ ਹੈ, ਮਾਨ ਸਾਹਿਬ ਤੁਸੀਂ ਤਾਂ ਜਾਣਦੇ ਹੋ ਉਹਨੂੰ, ਬੜਾ ਕਲਾਕਾਰ ਹੈ ਜੀ, ਉਹਦੀ ਆਡੀਓ ਵੀ ਵਾਇਰਲ ਹੋਈ ਹੈ, ਮਤਲਬ ਨਾਂ ਲੈਣ ਦੀ ਤਾਂ ਲੋੜ ਨਹੀਂ, ਸਮਝਦੇ ਹੋ। ਉਹ ਅੰਦਰ ਸੀ, ਨਹੀਂ ਨਾਂ ਨੂੰ ਨਹੀਂ ਲੈਣਾ, ਫਿਰ ਸਮਝਣ ਵਾਲੇ ਸਮਝਦਾ, ਤੁਸੀਂ ਸਮਝਦਾਰ ਹੋ, ਤੁਸੀਂ ਕਿਹੜਾ ਕੋਈ ਭਗਵੰਤ ਵਾਂਗੂ ਬੇਸਮਝ।
ਜਿਹਦੀ ਆਡੀਓ ਵਾਇਰਲ ਹੋਈ ਸੀ, ਜਿਹੜਾ ਲੋਕਤੰਤਰ ਦਾ ਘਾਣ ਕਰਨਾ ਚਾਹੁੰਦਾ ਸੀ, ਉਹ ਅੰਦਰ ਬੈਠਿਆ ਸੀ। ਪ੍ਰੈਸ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਗਏ। ਬਾਬਾ ਜੀ ਨੂੰ ਪਿਛਲੀ ਵਾਰੀ ਜਦ ਪਹਿਲੀ ਵਾਰੀ ਮੈਨੂੰ ਮਿਲਣ ਆਏ, ਬਾਬਾ ਜੀ ਦੀ ਗੱਡੀ ਡਿਉਢੀ ਤੱਕ ਆਈ। ਕੱਲ੍ਹ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰੋਮਾਈਜ਼ ਕੀਤਾ। ਕੱਲ੍ਹ ਜੇ ਬਾਬਾ ਜੀ ਤੇ ਖੁਦਾ ਨਾ ਖਾਸਤਾ ਕੋਈ ਸ਼ਰਾਰਤ ਕਿਸੇ ਤਰੀਕੇ ਦੀ ਕਰ ਜਾਂਦਾ, ਸਿਕਿਉਰਿਟੀ ਉਹਨਾਂ ਦੀ ਬਾਹਰ ਰੋਕਤੀ, ਗੱਡੀ ਪਿੱਛੇ ਰਕਾਈ, ਜਿਹੜਾ ਬੈਰੀਕੇਡਿੰਗ ਸੀ ਹੋਰ ਪਿੱਛੇ ਕੀਤਾ, ਬਾਬਾ ਜੀ ਨੂੰ ਐਕਸਪੋਜ਼ ਕੀਤਾ ਕਿ ਬਾਬਾ ਜੀ ਨੂੰ ਜਿੱਥੇ ਕੁਝ ਪੱਤਰਕਾਰ ਤਾਂ ਜੈਨੂਅਨ ਸੀ, ਕਈਆਂ ਨੂੰ ਵੜਨ ਵੀ ਨਹੀਂ ਦਿੱਤਾ। ਤੁਹਾਨੂੰ ਸਾਰਿਆਂ ਨੂੰ ਵੜਨ ਦਿੱਤਾ ਕਿ ਅੰਦਰ? ਸਿਲੈਕਟਿਵ ਆ। ਬਲ ਸਾਹਿਬ ਦਾ ਧੰਨਵਾਦੀ ਆ ਜਿਹੜਾ ਗੱਡੀ 'ਚ ਬਿਠਾ ਕੇ ਲੈ ਕੇ ਜਾਂਦੇ ਸੀ। ਮੈਨੂੰ ਪਤਾ ਲੱਗਾ, ਪੱਤਰਕਾਰ ਦੱਸ ਦਿੰਦੇ ਨੇ, ਮੇਰੇ ਵੀ ਸੂਤਰ ਨੇ। ਬੱਤੀ ਕੈਮਰੇ ਕੱਲਾ ਜੱਟ ਨੂੰ ਵੇਖਣਾ। ਮੈਂ ਆਪਦੀ ਘਰ ਦੀ ਨੂੰ ਕਿਹਾ, ਮੈਂ ਇੰਨੇ ਤਾਂ ਤੂੰ ਨਹੀਂ ਘਰ 'ਚ ਲਵਾਏ ਮੈਨੂੰ ਵੇਖਣ। ਤੁਸੀਂ ਕਮਾਲ ਹੋ ਗਈ। ਤੁਸੀਂ ਇਹ ਵੇਖੋ, ਔਰ ਉਸ ਕੈਮਰੇ 'ਚ ਗੈਰ ਕਾਨੂੰਨੀ ਕੰਮ ਕਰਦੇ ਸੀ। ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ। ਪ੍ਰਾਈਵੇਟ ਵਿਊਇੰਗ, ਅਨਆਥੋਰਾਈਜ਼ਡ ਲੋਕ, ਅਸੀਂ ਜੁਡੀਸ਼ੀਅਲ ਕਸਟਡੀ 'ਚ ਸੀ। ਤੁਸੀਂ ਵੇਖੋ, ਮੈਨੂੰ ਮੈਂਟਲੀ ਇਹ ਸਮਝਦੇ ਸੀ ਕਿ ਮਜੀਠੀਏ ਨੂੰ ਹੁਣ ਤੋੜ ਲਾਂਗੇ। ਤੋੜਨ ਦਾ ਤਰੀਕਾ ਕੀ? ਦੋ ਮੁਲਾਕਾਤਾਂ ਪਰਿਵਾਰ ਦੀ ਹਫਤੇ ਦੀ ਅਲਾਊਡ ਹੈ, ਮੈਨੂੰ ਨਹੀਂ ਮਿਲਣ ਦਿੰਦੇ ਸੀ। ਤੁਹਾਡੇ ਸਾਹਮਣੇ ਆ, ਜੇਲ੍ਹ ਤੋਂ ਬਾਹਰ ਮੋੜਦੇ ਸੀ ਮੇਰੇ ਰਿਸ਼ਤੇਦਾਰਾਂ ਨੂੰ। ਵਕੀਲਾਂ ਦੀ ਮੁਲਾਕਾਤ ਅਲਾਊਡ ਹੈ, ਮੇਰੇ ਤੇ ਕੇਸ ਕਰ ਦੇਣਾ ਮਗਰ ਵਕੀਲ ਨੂੰ ਨਹੀਂ ਮਿਲਣ ਦੇਣਾ। ਮਤਲਬ ਇਹ ਜਿਹੇ ਗੈਰ ਕਾਨੂੰਨੀ ਕੰਮ ਕੀਤੇ, ਜਦ ਕਿ ਅਸੀਂ ਸੀਗੇ ਜੁਡੀਸ਼ੀਅਲ ਕਸਟਡੀ 'ਚ। ਮੇਰੇ ਮਨੁੱਖੀ ਅਧਿਕਾਰਾਂ ਦਾ ਕਾਨ ਹੈ, ਮੈਂ ਨਹੀਂ ਕਹਿ ਰਿਹਾ, ਇੱਕ ਜੱਜ ਸਾਹਿਬ ਜਿਹੜੇ ਇਨਸਪੈਕਸ਼ਨ ਤੇ ਆਏ ਉਹ ਕਰਕੇ ਗਏ। ਮੈਂ ਤਦੇ ਤੁਹਾਨੂੰ ਕਹਿਣਾ, ਇਹ ਗੁਰੂ ਸਾਹਿਬ ਦੀ ਤੇ ਤੁਹਾਡੀ ਅਰਦਾਸਾਂ ਬੇਨਤੀਆਂ ਦੀ ਬਹੁਤ ਵੱਡੀ ਕਿਰਪਾ ਹੋਈ ਆ ਜਿਹੜਾ ਮੈਂ ਜਿਉਂਦਾ ਬਾਹਰ ਆ ਗਿਆ। ਔਰ ਭਗਵੰਤ ਮਾਨ ਦਾ ਜੇ ਵੱਸ ਚੱਲੇ, ਜਿਵੇਂ ਸਿੱਧੂ ਮੂਸੇਵਾਲਾ ਮਰਵਾਇਆ ਸੀ ਨਾ, ਮੈਨੂੰ ਵੀ ਮਰਵਾ ਸਕਦਾ। ਇਹ ਮੇਰੀ ਹਰ ਤਰੀਕੇ ਨਾਲ ਸਿਕਿਉਰਿਟੀ ਕੰਪਰੋਮਾਈਜ਼ ਕਰਕੇ ਤੇ ਤੇਰੇ ਖਿਲਾਫ ਜ਼ੀਰੋ ਕੰਪਰੋਮਾਈਜ਼ ਤੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਰੱਖੂਗਾ। ਗੱਲ ਪੰਜਾਬ ਦੀ ਹੋਊਗੀ। ਪੰਜਾਬ ਦੇ ਮੁੱਦੇ ਤੇ ਤੂੰ ਕਈ ਲੀਡਰਾਂ ਨਾਲ ਸੌਦੇ ਕਰਕੇ ਚੁੱਪ ਕਰਾ ਸਕਦਾ, ਰਾਤ ਦੇ ਹਨੇਰੇ 'ਚ ਮਿਲ ਸਕਦਾ, ਮੈਂ ਤੈਨੂੰ ਠਾ ਠਾ ਵੱਜੂ ਔਰ ਆ ਪੁੱਛੂ ਸਵਾਲ ਤੈਨੂੰ। ਸਿਕਿਉਰਿਟੀ ਵਿਡਰਾਅ ਕਰਨੀ ਹੈ, ਸਿਕਿਉਰਿਟੀ ਵਿਡਰਾਅ ਕਰ ਲਈ ਮਿੱਤਰਾ। ਗੋਲੀ ਮਰਵਾਣੀ ਹੈ, ਗੋਲੀ ਮਰਵਾ ਲਈ। ਜਿੱਥੇ ਤੇਰਾ ਵੱਸ ਚੱਲਦਾ ਵੱਸ ਜ਼ੋਰ ਲਾ ਲਈ, ਮਗਰ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ।
ਫੇਰ ਨਾ ਚੀਕਾਂ ਕੱਢੀ। ਦੇਖੋ ਕਿੱਡੇ ਝੂਠ ਬੋਲਦੇ ਆ। ਕਹਿੰਦਾ ਜੀ ਡਰੱਗ ਕੇਸ ਚ ਫੜਦਾ, ਡਰੱਗ ਕੇਸ ਚ। ਮਾਮਾ ਹੀਰ ਦਿਆ, ਕੇਸ ਵਿਜੀਲੈਂਸ ਦਾ ਤੇ ਤੂੰ ਡਰੱਗ ਹੀ ਕਹੀ ਜਾਂਦਾ, ਤੂੰ ਲੋਕਾਂ ਨੂੰ ਮੂਰਖ ਸਮਝਦਾ। ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ? ਕਹਿੰਦਾ ਇਹ ਦੱਸ, ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਦੇ ਡਾਕਟਰ ਕੋਲ ਜਾਂਦਾ? ਤੈਨੂੰ ਇਹ ਦੱਸ, ਤੈਨੂੰ ਫੋਰਟਿਸ ਕਿਹੜਾ ਬੰਦਾ ਜਾਣਦਾ? ਇਹ ਦੱਸ ਕਿ ਸੀਐਮ ਸਿਕਿਉਰਿਟੀ ਚੋਂ ਤੈਨੂੰ ਕੌਣ ਕਹਾਣੀ ਦੱਸਦਾ? ਮੈਂ ਮਜੀਠੀਆ ਵੱਢਿਆ ਜਾਊ, ਇਹ ਨਹੀਂ ਤੁਹਾਨੂੰ ਦੱਸਦਾ। ਮੇਰੇ ਵੀ ਸੂਤਰ ਨੇ, ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਤੇ ਆ ਪ੍ਰੈਸ ਵਾਲਿਆਂ ਨੂੰ ਪੁੱਛੋ ਫਿਰ ਗੱਡੀ ਚੱਲਦੀ ਕਿਤੇ? ਸੂਤਰ ਨਹੀਂ ਮਰਨ ਦਈਦਾ।